ਮੁੱਲਾਂਪੁਰ ਦਾਖਾ 'ਚ ਲੱਗਣ ਜਾ ਰਹੀ ਹੈ ਇਸ ਸਾਲ ਦੀ ਸਭ ਤੋਂ ਵੱਡੀ ਸੇਲ ਹੈ। ਸਾਰੇ ਕੱਪੜੇ ਮਿਲਣ ਜਾ ਰਹੇ ਅੱਧੇ ਰੇਟਾਂ ਤੇ।
ਉਹ ਸੇਲ ਨਹੀਂ ਭਾਜੀ, ਰੱਖੜੀ ਧਮਾਕਾ ਸੇਲ। ਬਾਜ਼ਾਰ ਨਾਲੋਂ ਦੇਣੇ ਨੇ ਅੱਧੇ ਰੇਟਾਂ 'ਚ ਔਰ ਨਾਲ ਦੇਣੇ ਨੇ ਇੱਕ ਨਾਲ ਇੱਕ ਫ੍ਰੀ। 600 ਵਾਲਾ ਸੂਟ ਵੀ ਮਿਲਣਾ ਜੀ ਇੱਕ ਨਾਲ ਇੱਕ ਫ੍ਰੀ। 700 ਵਾਲਾ ਦੁਪੱਟੇ ਵਾਲਾ ਸੂਟ ਵੀ ਮਿਲਣਾ ਜੀ ਇੱਕ ਨਾਲ ਇੱਕ ਫ੍ਰੀ। ਕੈਮਰਿਕ ਕਾਟਨ ਦਾ ਸੂਟ 900 ਵਾਲਾ ਵੀ ਮਿਲਣਾ ਜੀ ਇੱਕ ਨਾਲ ਇੱਕ ਫ੍ਰੀ।
ਸਰ, ਸਾਰੇ ਸੂਟ?
ਸਾਰੇ ਹੀ ਸੂਟ ਜਿਹੜੇ ਮਰਜ਼ੀ ਲਓ ਜੀ। ਪੂਰੇ Punjab ਦੇ ਵਿੱਚ ਕੱਪੜਿਆਂ ਦੇ ਨਾਲ ਪਹਿਲੀ ਵਾਰੀ ਦੇਣ ਜਾ ਰਹੇ ਹਾਂ ਜੀ LED TV, washing machine, fridge ਔਰ ਮਾਈਕ੍ਰੋਵੇਵ ਬਿਲਕੁਲ ਫ੍ਰੀ ਜੀ। ਔਰ ਇਹ ਆਫਰ ਰਹਿਣੀ ਹੈ ਸਿਰਫ ਰੱਖੜੀ ਤਾਈਂ ਜੀ। ਬ੍ਰਾਂਡਡ ਸੂਟ ਰਾਮਟੈਕਸ ਦਾ ਜੀ, ਇਹ ਵੀ ਮਿਲਣਾ ਜੀ ਇੱਕ ਨਾਲ ਇੱਕ ਫ੍ਰੀ। ਏਕੇ ਟੈਕਸ ਦਾ ਸੂਟ, ਇਹ ਵੀ ਮਿਲਣਾ ਜੀ ਇੱਕ ਨਾਲ ਇੱਕ ਫ੍ਰੀ। ਕੱਲੀ ਕੁੜੀਆਂ ਲਈ ਨਹੀਂ ਜੀ, ਮੁੰਡਿਆਂ ਲਈ ਵੀ ਲਾਤੀ ਕੁੜਤੇ ਪਜਾਮੇ ਦੀ ਸੇਲ। 1400 ਵਾਲਾ 700 ਰੁਪਏ ਚ ਔਰ 700 ਰੁਪਏ ਵਾਲਾ 350 ਰੁਪਏ ਚ ਜੀ। ਕਾਟਨ ਦੀ ਤਮੰਨਾ ਦਾ ਸੂਟ 595 ਰੁਪਏ ਦਾ, ਜਿਹਦੀ ਖਰੀਦ ਹੈਗੀ ਸਾਡੀ 700 ਰੁਪਏ ਦੀ ਜੀ।
ਇਹ 'ਚ ਘਾਟਾ ਪਾ ਕੇ?
ਬਿਲਕੁਲ ਜੀ, ਘਾਟਾ ਪਾ ਕੇ ਦੇ ਰਹੇ ਹਾਂ ਜੀ। ਮੁੰਡਿਆਂ ਦੇ ਵੀ ਲਾਤੀ ਜੀ ਨਿੱਕਰ ਸੂਟ ਦੇ ਉੱਪਰ ਸੇਲ, ਇੱਕ ਨਾਲ ਇੱਕ ਫ੍ਰੀ। ਟੀ-ਸ਼ਰਟ ਵੀ ਲੋਗੇ ਇੱਕ ਨਾਲ ਇੱਕ ਫ੍ਰੀ। ਰਵਾਬ ਦਾ ਸੂਟ, ਇਹ ਵੀ ਮਿਲਣਾ ਜੀ ਇੱਕ ਨਾਲ ਇੱਕ ਫ੍ਰੀ। ਸਾਰੇ ਹੀ ਕੱਪੜਿਆਂ ਤੇ ਰੈਡੀਮੇਡ ਤੇ ਇੱਕ ਨਾਲ ਇੱਕ ਫ੍ਰੀ। ਬੱਚਿਆਂ ਦੇ ਦੇਖੋ, ਜੀਨ ਲੋ, ਟੌਪ ਸ਼ਰਟ ਲੋ, ਬੇਬੀਜ਼ ਦੇ ਲੋ, ਬੁਆਏਜ਼ ਦੇ ਲੋ, ਸਭ ਮਿਲਣੇ ਨੇ ਜੀ ਇੱਕ ਨਾਲ ਇੱਕ ਫ੍ਰੀ। ਕੋਟ ਸੈੱਟ ਵੀ ਤੁਹਾਨੂੰ ਮਿਲਣਗੇ ਜੀ, ਬਹੁਤ ਸਾਰੇ ਸਾਰੇ ਡਿਜ਼ਾਈਨ, ਉਹ ਵੀ ਮਿਲਣੇ ਨੇ ਇੱਕ ਨਾਲ ਇੱਕ ਫ੍ਰੀ। ਕੁੜਤੀ ਸੈੱਟ ਵੀ ਮਿਲਣਾ ਜੀ ਇੱਕ ਨਾਲ ਇੱਕ ਫ੍ਰੀ। ਸਭ ਤੋਂ ਵੱਧ ਵਿਕਣ ਵਾਲਾ ਕਾਟਨ ਸੂਟ ਦੁਪੱਟਾ ਜੀ 450 ਰੁਪਏ ਰੇਂਜ 'ਚ, ਬਹੁਤ ਡਿਜ਼ਾਈਨ ਮਿਲਣੇ ਜੀ 450 ਰੁਪਏ ਰੇਂਜ 'ਚ ਜੀ। ਇਹ ਲੋ ਜੀ, ਇਹ ਲੋ, 450 ਰੁਪਏ ਰੇਂਜ 'ਚ। ਪਹਿਲੀ ਵਾਰੀ ਪੂਰੇ Punjab ਦੇ ਵਿੱਚ ਲਗਾਤੀ ਸੇਲ, ਦੋ ਪੈਂਟਾਂ ਸ਼ਰਟਾਂ ਦੇ ਨਾਲ ਇੱਕ ਪੈਂਟ ਸ਼ਰਟ ਬਿਲਕੁਲ ਫ੍ਰੀ। 2x2 cotton ਦੇ ਉੱਪਰ ਮਸਲੀਨ ਦੁਪੱਟੇ ਦੇ ਨਾਲ 1300 ਵਾਲਾ ਸੂਟ ਦੇ ਰਹੇ ਹਾਂ ਜੀ ਸਿਰਫ 650 ਰੁਪਏ ਜੀ। ਟਰੋਜ਼ਰ ਵੀ ਲੋਗੇ ਇੱਕ ਨਾਲ ਇੱਕ ਫ੍ਰੀ। ਬਿਲਕੁਲ ਘੱਟ ਸਟਾਕ ਰਹਿ ਗਿਆ ਜੀ, ਬਿਲਕੁਲ ਲਿਮਟਿਡ ਸਟਾਕ ਰਹਿ ਗਿਆ ਜੀ ਔਰ ਇਹ ਸਾਰਾ ਹੀ ਅਸੀਂ ਕਰਨਾ ਜੀ ਖਤਮ ਔਰ ਦੇਣੇ ਨੇ ਇੱਕ ਨਾਲ ਇੱਕ free. Boutique style premium quality ਦੇ ਸੂਟ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ, ਬੜੇ ਪਿਆਰੇ ਪਿਆਰੇ ਡਿਜ਼ਾਈਨ ਪਲਾਜ਼ੋ ਦੇ ਨਾਲ ਔਰ ਇਹ ਸਾਰੇ ਹੀ ਦੇਣੇ ਨੇ ਜੀ ਤੁਹਾਨੂੰ ਬਾਈ 1 ਗੈਟ 1 ਫ੍ਰੀ। ਸੂਟ ਦੀ ਮੇਰੀ ਖਰੀਦ ਹੀ 1100 ਰੁਪਏ ਹੈ ਜੀ, ਪਰ ਅਸੀਂ ਅੱਜ ਦੇ ਰਹੇ ਹਾਂ ਸਿਰਫ 850 ਰੁਪਏ ਦਾ ਜੀ। ਮਸਲੀਨ ਕਾਟਨ ਦਾ ਸੂਟ ਹੈਂਡ ਵਰਕ ਦੇ ਨਾਲ, ਜਿਹਦੀ ਖਰੀਦ ਸੀਗੀ ਜੀ 1700 ਰੁਪਏ, ਅੱਜ ਅਸੀਂ ਦੇ ਰਹੇ ਹਾਂ ਜੀ ਸਿਰਫ 1250 ਰੁਪਏ 'ਚ। ਔਰ ਰਹਿਣਾ ਉਦੋਂ ਤਾਈਂ ਹੈ ਜੀ ਜਦ ਤਾਈਂ ਸਟਾਕ ਹੈ ਜੀ। ਜੈ ਵਿਜੇ ਕਾਟਨ ਦਾ ਸੂਟ ਪਲਾਜ਼ੋ ਦੇ ਨਾਲ, ਇਹ ਵੀ ਮਿਲਣਾ ਜੀ ਇੱਕ ਨਾਲ ਇੱਕ ਫ੍ਰੀ। ਜਿੰਨੇ ਸਾਰੇ ਬ੍ਰਾਂਡਡ ਸੂਟ ਮਿਲਣੇ ਜੀ ਇੱਕ ਨਾਲ ਇੱਕ ਫ੍ਰੀ। ਔਰ ਰਹਿਣੀ ਜੀ ਸਕੀਮ ਸਿਰਫ ਰੱਖੜੀ ਤਾਈਂ ਜੀ। ਇਹ ਤੁਸੀਂ ਜੀ ਸਾਡੇ ਕੋਲ ਪਰਚੇਜਿੰਗ ਕਰੋਗੇ ਜਾਂ ਸਾਡੀ ਵੀਡੀਓ ਸ਼ੇਅਰ ਕਰੋਗੇ ਜੀ, ਤੁਹਾਨੂੰ ਮਿਲੇਗਾ ਜੀ ਲੱਕੀ ਡਰਾ ਦਾ ਕੂਪਨ ਔਰ ਜਿਹਦੇ 'ਚ ਤੁਸੀਂ ਜਿੱਤ ਸਕਦੇ ਹੋ fridge, LED TV, washing machine ਔਰ ਮਾਈਕ੍ਰੋਵੇਵ।
ਸਰ, ਇਹ ਨਿਕਲਣਾ ਕਦੋਂ ਹੈ?
ਰੱਖੜੀ ਵਾਲੇ ਦਿਨ 9 ਅਗਸਤ ਨੂੰ ਨਿਕਲੇਗਾ ਜੀ ਇਨਾਮ। ਮਸਲੀਨ ਕਾਟਨ ਦਾ ਸੂਟ 750 ਰੁਪਏ ਰੇਂਜ 'ਚ, ਬਹੁਤ ਸੋਹਣੇ ਸੋਹਣੇ ਕਲਰ ਜੀ, ਬੜੇ ਪਿਆਰੇ ਪਿਆਰੇ design. Fresh stock glace cotton ਦੇ ਉੱਪਰ ਮਸਲੀਨ ਦੁਪੱਟੇ ਦੇ ਨਾਲ 2500 ਵਾਲਾ ਸੂਟ 1250 ਰੁਪਏ ਰੇਂਜ 'ਚ ਜੀ। ਇਹ ਲੋ ਜੀ, ਇਹ ਵੀ ਗਲੇਸ ਦਾ ਸੂਟ ਪਿਓਰ ਦੁਪੱਟੇ ਦੇ ਨਾਲ 2500 ਰੁਪਏ ਵਾਲਾ 1250 ਰੁਪਏ ਰੇਂਜ 'ਚ।
ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ, ਇਹ ਕੋਈ ਸੇਲ ਨਹੀਂ ਹੈ ਜੀ, ਇਹ ਰੱਖੜੀ ਦੀ ਮਹਾ ਧਮਾਕਾ ਸੇਲ ਹੈ ਪੂਰੀ।